ਸੋ ਕਹੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾਹੋ ਕੁਰਸਾਹੋ ਝੱਟੀਐ ਤੋਦਡਿ ਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚੇ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸੱਜਣਾ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ හංස මහල්ලා තිජා මහල්ලා තිජා එක ඕවංකාර ਸਤ ਗੁਰ ਪ੍ਰਸਾਦ ਪ੍ਰਭ ਸੱਚਾ ਹਰਿ ਸਲਾਹੀ ਕਾਰਜ ਸਭ ਕੇ ਸਕਾਰਣ ਜੋਗ ਸਾ ਤਾਨ ਰੰਡ ਨਾ ਕਬੂ ਬੈਸਾਈ ਨਾ ਕਦੇ ਹੋਵੈ ਸੋਗ ਪ੍ਰਾਪ ਸੱਚੜ ਹਰ ਸਾਲਾਹੀ ਆ ਕਾਰਜ ਸਭ ਕੇ ਸਕਾਰਣ ਜੋਗ 사ਤਨ ਰੰਡ ਨਾ ਕਬੂ ਬੈਸਾਈ ਨਾ ਕਦੇ ਹੋ ਵਸੋਗ ਨਾ ਕਦੇ ਹੋ ਵਸੋਗ ਆਨ ਦਿਨ ਰਸ ਭੋਗ ਸਾਤਾਨ ਮਹਿਲ ਸਮਾਣੀ ਜਿਨ ਪ੍ਰਯੋਜਾਤਾ ਕਰਮ ਵਿਦਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀਆ ਗੁਣਸਾਰ ਹੈ ਆਪਣੇ ਕੰਤ ਸੰਭਾਲੇ ਨਾ ਕਦੇ ਲੱਗੈ ਵਜੋਗੋ ਸੱਚੜਾ ਪਰਸਾਲਾਹੀਆ ਸਭ ਕਿਛ ਕਰਣੈ ਜੋਗੋ ਸੱਚਾ ਸਾਹਿਬ ਸ਼ਬਦ ਪਛਾਣੀਐ ਆਪੇ ਲੈ ਮਿਲਾਏ 사ਤਾਨ ਪ੍ਰਯੋਗ ਕੈ ਰੰਗ ਰਤੇ ਵਿਚਹੋ ਆਪ ਗਵਾਏ ਕਿਉ ਹੋ ਆਪ ਗਵਾਏ ਫਿਰ ਕਾਲ ਨਾ ਖਾਏ ਗੁਰਮੁਖ ਏਕੋ ਜਾਤਾ ਕਾਮਣ ਇਛ ਪੁੰਨੇ ਅੰਤਰ ਭਿੰਨੇ ਮਿਲੇ ਆਜਗ ਜੀਵਨ ਦਾਤਾ ਸਬਦ ਰੰਗ ਰਾਤੇ ਜੋ ਬੰਮਾਤੇ ਪਰ ਕਾ ਅੰਕ ਸਮਾਏ ਸੱਚਾ ਸਾਹਿਬ ਸਬਦ ਪਛਾਣਿਆ ਆਪੇ ਲਾਏ ਮਿਲਾਏ ਜਿਨੇ ਆਪਣਾ ਕੰਤ ਪਛਾਨਿਆ ਹਉ ਤិន ਪੁੱਛੋ ਸੰਤਾ ਜਾਈ ਆਪ ਛੋੜ ਸੇਵਾ ਕਰੇ ਪਰ ਸਚੜਾ ਮਿਲ ਸਹਜ ਸੁਭਾਏ ਪੇਰ ਸੱਚਾ ਮਿਲ ਆਏ ਸਾਚ ਕਮਾਏ ਸਾਚ ਸਬਦ ਧਨ ਰਾਤੇ ਕਦੇ ਨਾਂ ਰਾंड ਸਦਾ ਸੋਹਾਗੜ ਅੰਤਰ ਸਹਿਜ ਸਮਾਧੇ ਪੈ ਰਹਾ ਭਰ ਪੂਰੇ ਵੇਖ ਹਦੂਰੇ ਰੰਗ ਮਾੜੇ ਸਹਜ ਸੁਭਾਏ ਜਿਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਾਓ ਸੰਤਾ ਜਾਏ ਪਰ ਉਹ ਸੁਨੀਆਂ ਪੀ ਮਿਲਹਾ ਜੇ ਸਤ ਗੁਰ ਲੱਗ ਹੈ ਸੱਚੇ ਪਾਏ ਸਤ ਗੁਰ ਸਦਾ ਦਇਆਲ ਹੈ ਆਉ ਗੁਣ ਸਬਦ ਜਲਾਏ ਆਉ ਗੁਣ ਸਬਦ ਜਲਾਏ ਦੂਜਾ ਪਾਉ ਗਵਾਏ ਸੱਚੇ ਹੀ ਸੱਚ ਰਾਤੇ ਸੱਚ ਸਬਦ ਸਦਾ ਸੁਖ ਪਾਇਆ ਹਉ ਮੈਂ ਗਈ ਪਰਾਤੇ ਪਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ ਪਰ ਹੋ ਵਿਸ਼ੁਨੀ ਆਪੀ ਮਿਲ ਹੈ ਜੇ ਸਤ ਗੁਰ ਲਾਗ ਹੈ ਸੱਚ ਪਾਏ ਪਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ ਪਰੋ ਬਿਸ਼ੁਨੀ ਆਪ मिल है जे सात गुर लाग है साचे पाए। वाहे गुरु जी का खालसा वाहे गुरु जी की फतेह वड हंस ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਪ੍ਰਭ ਸੱਚਾ ਹਰਿ ਸਾਲਾਹੀਐ ਕਾਰਜ ਸਭ ਕੇਛ ਕਾਰਣ ਜੋਗ ਸਾਤਾਨ ਰੰਡ ਨਾ ਕਬਹੂ ਬੈਸਈ ਨਾ ਕਦੇ ਹੋਵੇ ਸੋਗ